ਪ੍ਰਧਾਨ ਜੀ, ਆਹ ਜਿਹੜੀ ਘਟਨਾ ਵਾਪਰੀ ਹੈ, ਕੀ ਗੱਲ ਹੋਈ ਆ?
ਮੈਂ ਸਿੱਧਾ ਆਪਣੇ ਘਰੋਂ ਆਇਆ, ਘਰੋਂ ਆ ਕੇ ਮੈਂ ਹੱਟੀ ਬੈਠਾ ਤੇ ਬੇਟਾ ਮੇਰਾ ਆਇਆ, ਬੇਟਾ ਚਲੋ ਮੰਦਰ ਚਲ ਗਿਆ ਮੱਥਾ ਟੇਕਣ। ਇੱਥੇ ਦੋ ਆਏ ਬੰਦੇ ਆਏ, ਮੋਟਰਸਾਈਕਲ ਉਤਰੇ ਆ, ਉਹਨਾਂ ਨੇ ਸਿੱਧੀ ਫਾਇਰ ਕੱਢੀ ਮੇਰੇ ਤੇ, ਉਹ ਫਾਇਰ ਮਿਸ ਹੋ ਗਏ। ਮੈਂ ਮੌਜੂਦਾ ਪ੍ਰਧਾਨ ਕਾਂਗਰਸ ਦਾ, ਮੈਂ ਇਸ ਵੇਲੇ ਬਲਾਕ ਚੋਹਲਾ ਸਾਹਿਬ ਦਾ। ਇੱਥੇ ਪੁਲਿਸ ਅੱਧੇ ਪੌਣੇ ਘੰਟੇ ਬਾਅਦ ਆਈ ਨਹੀਂ ਕੋਈ ਪੁਲਿਸ ਵਾਲੇ, ਕੋਈ ਮੈਨੂੰ ਪਤਾ ਨਹੀਂ ਹੈ। ਪੁਲਿਸ ਵਾਲੇ ਇੱਥੇ ਚੋਹਲੇ ਚੌਂਕੀ ਵਾਲੇ ਆਏ ਦੋ ਜਣੇ, ਕੀ ਹੋਇਆ, ਵੀਡੀਓ ਲੈ ਕੇ ਮੇਰੀ ਲੈ ਕੇ ਚਲੇ ਗਏ ਆ। ਕੋਈ ਵੀ ਪੁਲਿਸ ਨੇ ਸੁਣਵਾਈ ਮੇਰੀ ਨਹੀਂ ਕੀਤੀ। ਹਾਂ, ਮੇਰਾ ਇਹ ਜਾਨ ਦਾ ਖਤਰਾ ਵਾ। ਹਾਂ, ਇਹ ਪੁਲਿਸ ਜਿੱਦਾਂ ਵੀ ਸਾਰੇ ਪੰਜਾਬ 'ਚ ਇਹੋ ਹਾਲ ਹੁੰਦੇ ਪਏ ਆ, ਬੜੇ ਮਾੜੇ ਹਾਲ ਹੁੰਦੇ ਪਏ ਪੰਜਾਬ 'ਚ।
ਇਹ ਤੁਹਾਡਾ ਪਹਿਲਾਂ ਵੀ ਕਿਸੇ ਨਾਲ ਵੈਰ ਵਿਰੋਧ ਚੱਲਦਾ ਕੋਈ?
ਅੱਜ ਤੋਂ ਡੇਢ ਸਾਲ ਪਹਿਲਾਂ ਮੈਨੂੰ ਧਮਕੀ ਆਈ ਸੀ ਪੈਸਿਆਂ ਦੀ। ਚਲੋ ਸਾਡੀ ਬੰਦੇ ਵਿੱਚ ਬਾਈ ਵਿੱਚ ਬਹਿ ਗਏ, ਬਹਿ ਗਏ, ਹੋ ਗਈ ਗੱਲਬਾਤ, ਕੋਈ ਗੱਲਬਾਤ ਨਹੀਂ। ਉਸ ਤੋਂ ਬਾਅਦ ਮੈਨੂੰ ਡੇਢ ਸਾਲ ਬਾਅਦ ਫੋਨ ਕੋਈ ਨਹੀਂ ਆਇਆ, ਨਾ ਮੈਨੂੰ ਅੱਜ ਤੱਕ ਆਇਆ, ਨਾ ਮੈਨੂੰ ਆਇਆ। ਤੇ ਬਸ ਆਣ ਕੇ ਫਾਇਰ ਕੱਢੇ, ਫਾਇਰ ਮਿਸ ਹੋ ਗਈ ਆ। ਗੁਰੂ ਅਰਜਨ ਦੇਵ ਸਾਹਿਬ ਕਿਰਪਾ ਨਾਲ ਮੈਂ ਬਚ ਗਿਆ ਵਾਂ।
ਇਹ ਕਿੰਨੇ ਵਜੇ ਦੀ ਘਟਨਾ ਕੀ ਸਵੇਰ ਦੀ?
ਇਹ 10:50 ਤੇ ਘਟਨਾ ਹੋਈ ਹੈ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ?
ਵੇਖੋ ਜੀ, ਪੁਲਿਸ ਵਾਲਿਆਂ ਨੂੰ ਕੋਈ ਆਖੀਏ, ਕਈ ਵਾਰੀ ਆਖ ਕੇ ਥੱਕ ਗਏ ਵੀ ਬਾਜ਼ਾਰ 'ਚ ਨਾਕੇ ਦੋ ਲਾ ਦਿਓ, ਲੋਕੀ ਮੂੰਹ ਬੰਨ੍ਹ ਕੇ ਲੰਘਦੇ ਆ, ਕੋਈ ਲੰਘਦੇ ਆ, ਕੋਈ ਪੁਲਿਸ ਸੁਣਵਾਈ ਨਹੀਂ ਕਰਦੀ ਪਈ ਕੋਈ। ਅਸੀਂ ਫੇਰ ਹੀ ਆ ਇੱਥੋਂ ਪਹਿਲੇ ਐਸਐਸਪੀ ਨੂੰ ਦੋ ਤਿੰਨ ਵਾਰੀ ਮਿਲ ਕੇ ਆਏ, ਠੀਕ ਹੈ। ਬਾਜ਼ਾਰ 'ਚ ਬੰਦੇ ਦੋ ਚਾਰ ਨਾ ਲੋਕੀ ਵੱਢ ਟੁੱਕ ਕਰਕੇ ਜਾਂਦੇ ਆ, ਖੋ ਕੇ ਜਾਂਦੇ ਆ, ਕੋਈ ਨਹੀਂ। ਆ ਵੇਖੋ ਚੌਂਕ ਪੈਂਦਾ ਵਾ ਤੇ ਇਹ ਗੁਰੂ ਅਰਜਨ ਦੇਵ ਸਾਹਿਬ ਦੀ ਕਿਰਪਾ ਨਾਲ ਮੈਂ ਬਚ ਗਿਆ ਵਾਂ। ਉਹਨਾਂ ਨੇ ਕਸਰ ਨਹੀਂ ਕੋਈ ਛੱਡੀ ਮੇਰੇ ਤੇ।
ਠੀਕ ਹੈ।